ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪਿੰਡ ਢੇਰ ਵਿਖੇ ਵਿਸ਼ਵ ਵਪਾਰ ਸੰਗਠਨ ਦਾ ਪੁਤਲਾ ਫੂਕਿਆ। ਕਿਸਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਆਪਣੇ ਟਰੈਕਟਰ ਸੜਕਾਂ ਤੇ ਖੜੇ ਕੀਤੇ। ਇਸ ਮੌਕੇ ਉੱਤੇ ਕੁੱਲ ਹਿੰਦ ਕਿਸਾਨ ਸਭਾ, ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ, ਜਮਹੂਰੀ ਕਿਸਾਨ ਸਭਾ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ anandpursahib ਦੇ ਵਰਕਰਾਂ ਨੇ ਵੱਡੀ ਗਿਣਤੀ ਦੇ ਵਿੱਚ ਭਾਗ ਲਿਆ। ਇਸ ਮੌਕੇ ਉੱਤੇ ਆਗੂਆਂ ਨੇ ਕਿਹਾ ਕਿ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਵਿਸ਼ਵ ਵਪਾਰ ਸੰਗਠਨ ਦੀਆਂ ਮਾਰੂ ਨੀਤੀਆਂ ਤੋਂ ਜਾਗਰੂਕ ਕਰਨਾ ਜ਼ਰੂਰੀ ਹੈ। ਵਿਸ਼ਵ ਵਪਾਰ ਸੰਗਠਨ ਦੀ ਮੀਟਿੰਗ ਦੁਬਈ ਦੇ ਸ਼ਹਿਰ ਅਬੂ ਧਾਬੀ ਵਿਖੇ ਹੋਈ ਹੈ, ਜਿਸ ਦੇ ਵਿੱਚ ਭਾਰਤ ਵੀ ਸ਼ਾਮਿਲ ਹੋ ਰਿਹਾ ਹੈ। ਕਿਸਾਨ ਜਥੇਬੰਦੀਆਂ ਚਾਹੁੰਦੀਆਂ ਹੈ ਕਿ ਭਾਰਤ ਵਿਸ਼ਵ ਵਪਾਰ ਸੰਗਠਨ ਦੀ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਪੱਖ ਮਜ਼ਬੂਤੀ ਨਾਲ ਰੱਖੇ ਅਤੇ ਵਿਸ਼ਵ ਵਪਾਰ ਸੰਗਠਨ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਲਵੇ। ਖੇਤੀ ਸੈਕਟਰ ਨੂੰ ਉਦੋਂ ਤੱਕ ਬਚਾਇਆ ਜਾ ਸਕਦਾ ਹੈ ਜਦੋਂ ਤੱਕ ਵਿਸ਼ਵ ਵਪਾਰ ਸੰਗਠਨ ਤਹਿਤ ਖੇਤੀ ਨੂੰ ਲੁੱਟਣ ਦੀਆਂ ਨੀਤੀਆਂ ਫਿੱਟ ਕੀਤੀਆਂ ਹੋਈਆਂ ਹਨ। ਡਬਲਿਊ ਨੀਤੀਆਂ ਕਾਰਨ ਹੀ ਅੱਜ ਖੇਤੀ ਸੈਕਟਰ ਘਾਟੇ ਦੇ ਵਿੱਚ ਜਾ ਰਿਹਾ ਹੈ ਸੰਸਾਰ ਪੱਧਰ ਤੇ। ਇਸ ਲਈ WTO ਦਾ ਵਿਰੋਧ ਅੱਜ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਕਿਸਾਨਾਂ ਨੇ ਅੱਜ ਪਿੰਡ ਢੇਰ ਵਿਖੇ ਮਾਰਚ ਕੀਤਾ ਅਤੇ WTO ਦਾ ਪੁਤਲਾ ਫੂਕਿਆ ਤੇ ਇਸ ਮੌਕੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗ ਇਹ ਵੀ ਕੀਤੀ ਕਿ modi ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਫੌਰੀ ਤੌਰ ਤੇ ਪੂਰੀਆਂ ਕੀਤੀਆਂ ਜਾਣ, ਕਿਸਾਨਾਂ ਨੂੰ MSP ਦਿੱਤੀ ਜਾਵੇ। ਕਿਸਾਨ ਆਗੂਆਂ ਨੇ ਕਿਹਾ ਕਿ modi ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਲਾਭ ਦਿੱਤਾ ਜਾ ਰਿਹਾ ਹੈ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਸ ਗੱਲ ਲਈ ਪ੍ਰਦਰਸ਼ਨ ਕੀਤੇ ਜਾ ਰਹੇ, ਸੜਕਾਂ ਤੇ ਟਰੈਕਟਰ ਖੜਾਏ ਜਾ ਰਹੇ ਕਿ ਵਿਸ਼ਵ ਵਪਾਰ ਸੰਸਥਾ ਦੀ ਜਿਹੜੀ ਇੱਕ ਅਹਿਮ ਮੀਟਿੰਗ 26 ਤੇ 27 ਫਰਵਰੀ ਨੂੰ ਦੁਬਈ ਦੇ ਸ਼ਹਿਰ ਅਬੂ ਧਾਬੀ ਵਿਖੇ ਹੋ ਰਹੀ ਹੈ ਔਰ ਅਸੀਂ ਕਿਸਾਨ ਜਿਹੜੇ ਮੰਗ ਕਰ ਰਹੇ ਕਿ ਭਾਰਤ ਆਪਣਾ ਪੱਖ ਹੈ ਜਿਹੜਾ ਖੇਤੀ ਦਾ ਜ਼ੋਰਦਾਰ ਰੱਖੇ ਔਰ ਉਸ ਦੇ ਮੈਂਬਰਸ਼ਿਪ ਹੈ ਜਿਹੜੀ ਉਹ ਖਾਰਜ ਕਰਕੇ ਵਾਪਸ ਜਿਹੜਾ ਆਵੇ। ਜਦੋਂ ਤੱਕ ਸਾਡਾ ਦੇਸ਼ ਜਾਂ ਸੰਸਾਰ ਦੇ ਲੋਕ ਉਸ ਦੇ ਮੈਂਬਰ ਰਹਿੰਦੇ, ਉਦੋਂ ਤੱਕ ਖੇਤੀ ਹੈ ਜਿਹੜੀ ਉਹ ਤਰੱਕੀ ਨਹੀਂ ਕਰ ਸਕਦੀ। ਵਿਸ਼ਵ ਵਪਾਰ ਨੇ ਜਿਹੜੀਆਂ ਸਭ ਤੋਂ ਪਹਿਲਾਂ ਸਬਸਿਡੀਆਂ ਖਤਮ ਕੀਤੀਆਂ ਅੱਜ, ਜਿਸ ਦੇ ਕਾਰਨ ਜਿਹੜਾ ਕਿਸਾਨ ਹੈ ਉਹ ਡਾਵਾਂ ਡੋਲ ਹੋ ਰਿਹਾ ਔਰ ਕਿਸਾਨੀ ਹੈ ਜਿਹੜੀ ਸਾਰੇ ਸੰਸਾਰ ਦੇ ਅੰਦਰ ਸੰਘਰਸ਼ਾਂ ਦੇ ਰਾਹ ਪਈ ਹੋਈ ਹੈ। ਇਸ ਕਰਕੇ ਖੇਤੀ ਨੂੰ ਬਚਾਉਣ ਲਈ ਇਹ ਸੰਸਥਾ ਦੀ ਮੈਂਬਰਸ਼ਿਪ ਹੈ ਜਿਹੜੀ ਉਹ ਵਾਪਸ ਲੈ ਕੇ ਭਾਰਤ ਨੂੰ ਜਿਹੜਾ ਇਹਦਾ ਮੈਂਬਰ ਨਹੀਂ ਬਣਨਾ ਚਾਹੀਦਾ। ਅਸੀਂ ਜਦੋਂ ਬਣੇ ਸੀ ਉਦੋਂ ਵੀ ਵਿਰੋਧ ਕੀਤਾ ਤੇ ਅੱਜ ਵੀ ਜਿਹੜਾ ਦਰਜਨਾਂ ਸਾਲਾਂ ਬਾਅਦ ਅਸੀਂ ਜਿਹੜਾ ਵਿਰੋਧ ਹੈ ਉਹ ਕਰ ਰਹੇ ਆ। ਸੋ ਅੱਜ ਅਸੀਂ ਜਿਹੜਾ ਟਰੈਕਟਰ ਮਾਰਚ ਆਪਣੇ ਪਿੰਡ ਢੇਰ ਦੇ ਵਿੱਚ ਕੀਤਾ ਹੈ। ਵੱਡੀ ਗਿਣਤੀ 'ਚ ਇਲਾਕੇ ਦੇ ਕਿਸਾਨ ਵੀਰ, ਖੇਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸੱਦਾ ਦਿੱਤਾ ਤੇ WTO ਦਾ ਜਿਹੜਾ ਅਸੀਂ ਪੁਤਲਾ ਅੱਜ ਫੂਕਿਆ ਹੈ ਔਰ ਅਸੀਂ ਮੰਗ ਕਰਦੇ ਹਾਂ ਕਿ modi ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ। ਜਿਹੜਾ ਹਰਿਆਣਾ ਸਰਕਾਰ ਨੇ ਸਾਡਾ ਕਿਸਾਨ ਸ਼ੁਭਕਰਨ ਸ਼ਹੀਦ ਕੀਤਾ, ਉਹਦੇ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਦਿੱਤਾ ਜਾਵੇ ਤੇ punjab ਸਰਕਾਰ ਹੈ, ਜਿਹੜੀ punjab ਦੀ police ਹੈ, ਉਹ ਹਰਿਆਣਾ ਸਰਕਾਰ ਤੇ ਪਰਚਾ ਜਿਹੜਾ ਦਰਜ ਹੈ ਕਤਲ ਦਾ ਕਰੇ, ਤਾਂ ਜੋ ਜਿਹੜਾ punjab ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਇਨਸਾਫ ਮਿਲ ਸਕੇ। ਸੋ ਅਸੀਂ ਸਾਰੇ ਕਿਸਾਨਾਂ ਨੇ ਸਹਿਯੋਗ ਕੀਤਾ।